ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਨੁਪ੍ਰਿਆ ਤੇ ਤੁਸੀਂ ਵੇਖ ਰਹੇ ਹੋ Punjabi Bulletin. ਪੰਜਾਬ ਤੋਂ ਪਾਕਿਸਤਾਨ ਗਈ ਸਰਬਜੀਤ ਕੌਰ, ਜਿਸ ਨੇ ਉੱਥੇ ਜਾ ਕੇ ਵਿਆਹ ਕਰਵਾਇਆ, ਹੁਣ ਇਸ ਨੂੰ ਲੈ ਕੇ ਇੱਕ ਹੋਰ ਨਵਾਂ ਖੁਲਾਸਾ ਹੋਇਆ ਹੈ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਸਰਬਜੀਤ ਕੌਰ, ਜਿਸ ਨੇ ਪੰਜਾਬ ਤੋਂ ਪਾਕਿਸਤਾਨ ਜਾ ਕੇ ਨਾਸਿਰ ਹੁਸੈਨ ਦੇ ਨਾਲ ਵਿਆਹ ਕਰਵਾਇਆ, ਇਸ ਨੂੰ ਲੈ ਕੇ ਇੱਕ ਹੋਰ ਨਵੀਂ ਅਪਡੇਟ ਜੋ ਹੈ ਸਾਹਮਣੇ ਆਈ ਹੈ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਸਭ ਕੁਝ ਜੋ ਹੈ ਪਹਿਲਾਂ ਤੋਂ ਹੀ ਪਲਾਨ ਸੀ। ਸਰਬਜੀਤ ਕੌਰ ਨੇ ਵਿਆਹ ਦੀਆਂ ਪੂਰੀਆਂ ਤਿਆਰੀਆਂ ਜੋ ਹੈ ਉਹ ਪੰਜਾਬ ਵਿੱਚ ਹੀ ਕੀਤੀਆਂ ਸੀ, ਜੋ ਕਿ ਉੱਥੇ ਜਾ ਕੇ ਫਿਰ ਉਸਨੇ ਇਹ ਵਿਆਹ ਜੋ ਹੈ ਰਚਾਇਆ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਸਰਬਜੀਤ ਕੌਰ ਪੰਜਾਬ ਤੋਂ ਹੀ ਆਪਣੇ ਸਾਰੇ ਗਹਿਣੇ ਤੇ ਦਸਤਾਵੇਜ਼ ਜੋ ਹੈ ਲੈ ਕੇ ਜਾ ਚੁੱਕੀ ਸੀ ਤੇ ਜਦ ਸਰਬਜੀਤ ਕੌਰ ਸ਼੍ਰੀ ਨਨਕਾਣਾ ਸਾਹਿਬ ਪਹੁੰਚੀ ਤੇ ਉੱਥੇ ਨਾਸਿਰ ਹੁਸੈਨ ਜੋ ਹੈ ਪਹਿਲਾਂ ਤੋਂ ਹੀ ਮੌਜੂਦ ਸੀ। ਉਸਨੇ ਪਾਕਿਸਤਾਨ ਦੇ ਵਿੱਚ ਸ਼ਰਨ ਲੈਣ ਅਤੇ ਵਿਆਹ ਦਾ ਪ੍ਰਬੰਧ ਕਰਨ ਦੇ ਲਈ ਵਕੀਲ ਦੀ ਫੀਸ ਵੀ ਅਦਾ ਕੀਤੀ। ਸਰਬਜੀਤ ਨਾਸਿਰ ਦੇ ਨਾਲ ਸ਼੍ਰੀ ਨਨਕਾਣਾ ਸਾਹਿਬ ਛੱਡ ਕੇ ਚਲੀ ਗਈ। ਉਹਨਾਂ ਨੇ ਪਹਿਲਾਂ ਹੀ ਵਕੀਲ ਅਹਿਮਦ ਹਸਨ ਪਾਸ਼ਾ ਦੇ ਨਾਲ ਸੰਪਰਕ ਕੀਤਾ, ਜਿਸ ਨੇ ਇਹਨਾਂ ਦਾ ਵਿਆਹ ਕਰਵਾਇਆ ਸੀ। ਵਕੀਲ ਨੇ ਇਹਨਾਂ ਨੂੰ ਦੱਸਿਆ ਕਿ ਧਰਮ ਪਰਿਵਰਤਨ ਤੋਂ ਬਿਨਾਂ ਇਹਨਾਂ ਦਾ ਵਿਆਹ ਅਸੰਭਵ ਹੈ।